ਮੈਂ ਤਾਂ ਰਾਤੀ ਝਿੜਕਿਆ ਥੋੜ੍ਹਾ ਜਿਹਾ, ਹਾਲਾਂਕਿ ਮੇਰਾ ਮਨ ਦੁਖੀ ਹੋਇਆ, ਲੇਕਿਨ ਉਹ ਕਹਿੰਦੇ ਡੈਡੀ ਜੀ ਪਤਾ ਹੀ ਨਹੀਂ ਲੱਗਾ ਕਿੱਦਾਂ, ਸਾਨੂੰ ਪਤਾ ਹੀ ਨਹੀਂ ਸੀ ਇਹ ਗੱਲ ਬਣ ਜਾਏਗੀ। ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਬਹੁਤ ਸੋਚ ਕੇ, ਬਹੁਤ ਵਿਚਾਰ ਕਰਕੇ ਬੋਲਣਾ ਚਾਹੀਦਾ। ਲੋਕੀ ਵੀ ਤਮਾਸ਼ਾ ਵੇਖਣ ਲਈ ਤਿਆਰ ਹੁੰਦੇ ਆ। ਛੋਟੀ ਜਿਹੀ ਗੱਲ ਇਹ ਤਾਂ ਚਲੋ ਨਹੀਂ ਸੀ ਕਰਨੀ ਚਾਹੀਦੀ, ਵੈਸੇ ਵੀ ਕੋਈ ਗੱਲ ਮਿਲ ਜਾਏ ਤਾਂ ਇੱਕਦਮ ਚੁੱਕ ਦਿੰਦੇ ਆ, ਹਵਾ ਦੇ ਦਿੰਦੇ ਆ। ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ, ਤੁਹਾਡੇ ਬੱਚੇ ਨੇ, ਤੁਹਾਡੇ ਭਤੀਜੇ ਨੇ, ਤੁਹਾਡੇ ਛੋਟੇ ਭਰਾ ਨੇ, ਤਰਸ ਕਰੋ, ਜੇ ਬੱਚਿਆਂ ਤੋਂ ਗਲਤੀ ਹੋ ਗਈ ਉਹਨਾਂ ਦੇ ਬਿਹਾਫ ਤੇ ਮੈਂ ਮਾਫੀ ਮੰਗਦਾ।
ਤੁਸੀਂ ਵੱਡੇ ਹੋ ਫਿਰ ਵੀ। ਨਛੱਤਰ ਜੀ ਨਾਲ ਹੋਈ ਗੱਲ ਤੁਹਾਡੀ?
ਨਛੱਤਰ ਜੀ ਨਾਲ ਹੋਈ, ਨਛੱਤਰ ਜੀ ਨਾਲ ਤਾਂ ਵੈਸੇ ਵੀ ਹੁੰਦੀ ਰਹਿੰਦੀ। ਮੈਂ ਤੁਹਾਨੂੰ ਦੱਸਿਆ ਕਿ ਮੇਰੀ ਪਸੰਦੀਦੇ ਆਰਟਿਸਟ ਹੈ, ਉਹਨਾਂ ਨੂੰ ਪਤਾ, ਬਾਕੀ ਸਾਰਿਆਂ ਨੂੰ ਵੈਸੇ ਪਤਾ ਕਿ ਕਿਤੇ ਦੂਰ ਵੀ ਖੜ੍ਹੇ ਹੋਣ, ਕਦੀ ਉਹਨਾਂ ਦੀ ਵਾਰੀ ਲੇਟ, ਮੈਂ ਸਟੇਜ 'ਤੇ ਬੁਲਾ ਕੇ ਕਹਿੰਦਾ ਪਹਿਲਾਂ ਤੁਸੀਂ ਗਾਓ ਤਾਂ ਕਿ ਮੇਰਾ ਮੂਡ ਠੀਕ ਹੋ ਜਾਵੇ। ਅਤੇ ਇਸ ਕਰਕੇ ਮੇਰਾ ਤਾਂ ਦਿਲ ਦੁਖੀ ਬਹੁਤ ਹੋਇਆ।